ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। Jot Boutique ਚੈਨਲ 'ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਲਓ ਜੀ, ਅਸੀਂ ਤੁਹਾਡੇ ਲਈ ਕਾਫੀ ਸੋਹਣੇ ਸੂਟ ਲੈ ਕੇ ਆਏ ਹਾਂ। ਗਰਮੀਆਂ ਵਾਲੇ ਸੂਟ ਨੇ। ਤੁਸੀਂ ਆਪਣੀ ਪਸੰਦ ਦੇ ਅਨੁਸਾਰ ਜਿਹੜਾ ਵੀ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। Jot Boutique ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਣਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਤੁਸੀਂ ਸਾਨੂੰ ਕਾਲ ਕਰ ਸਕਦੇ ਹੋ। ਦੇਖੋ, ਇਹ ਸੂਟ ਹੈਗਾ, ਕਾਟਨ ਦਾ ਸੂਟ ਹੈ। ਬਹੁਤ ਸੋਹਣਾ ਪ੍ਰਿੰਟਿੰਗ ਦੇ ਵਿੱਚ ਸ਼ਰਟ ਬਣੀ ਹੋਈ ਹੈ। ਥੋੜ੍ਹੀ ਜਿਹੀ ਪ੍ਰਿੰਟਿੰਗ, ਬਰੀਕ ਪ੍ਰਿੰਟ ਦੇ ਵਿੱਚ ਇਹਦੀ ਬਾਟਮ ਬਣੀ ਹੋਈ ਹੈ। ਮਲਮਲ ਕਾਟਨ ਦਾ ਦੁਪੱਟਾ ਹੈ, ਬਹੁਤ ਖੁੱਲ੍ਹਾ ਦੁਪੱਟਾ ਹੈ। ਬਹੁਤ ਸੋਹਣਾ ਸੂਟ ਹੈ ਕਾਟਨ ਦਾ ਅਤੇ ਬਾਕੀ ਗਰਲਜ਼ ਲੁੱਕ ਦੇ ਲਈ ਬਹੁਤ ਸੋਹਣਾ ਸੂਟ ਹੈ। ਮੇਰੀਆਂ ਭੈਣਾਂ ਪੈਂਤੀ ਤੋਂ ਚਾਲੀ ਏਜ ਦੀ ਉਮਰ ਤੱਕ ਇਹਨੂੰ ਬਹੁਤ ਵਧੀਆ ਵੇਅਰ ਕਰ ਸਕਦੇ ਨੇ। ਬਹੁਤ ਸੋਹਣੇ ਇਹ ਸੂਟ ਲੱਗਦੇ ਨੇ। ਇਹ ਸੂਟ ਕਾਟਨ ਦੇ ਵਿੱਚ ਹੈ ਅਤੇ ਇਹਦੇ ਵਿੱਚ ਅਗਲਾ ਕਲਰ ਤੁਹਾਨੂੰ ਦਿਖਾਉਂਦੇ ਆਂਗੇ। ਅਗਲਾ ਕਲਰ ਹੈਗਾ, ਦੇਖੋ, ਇਹ ਥੋੜ੍ਹਾ ਗ੍ਰੇ ਕਲਰ 'ਚ ਹੈ ਅਤੇ ਕਰੀਮ ਦੇ ਵਿੱਚ ਇਹਦੀ ਸ਼ਰਟ ਬਣੀ ਹੋਈ ਹੈ, ਗ੍ਰੇ ਕਲਰ ਦੀ ਬਾਟਮ ਬਣੀ ਹੋਈ ਹੈ ਅਤੇ ਦੁਪੱਟਾ ਬਣਿਆ ਹੋਇਆ ਨਾਲ ਮਲਮਲ ਕਾਟਨ ਦਾ। ਬਹੁਤ ਸੋਹਣਾ ਸ਼ਾਨਦਾਰ ਸੂਟ ਹੈ ਅਤੇ ਬਹੁਤ ਸੋਹਣਾ ਸੂਟ ਹੈ। ਮੇਰੀਆਂ ਭੈਣਾਂ ਨੇ ਇਹਨਾਂ ਸੂਟਾਂ ਨੂੰ ਬਹੁਤ ਪਸੰਦ ਕੀਤਾ ਅਤੇ ਇਹ ਆਪਾਂ ਦੁਬਾਰਾ ਸਟਾਕ ਲੈ ਕੇ ਆਏ ਹਾਂ। ਜਿਹੜੀਆਂ ਜਿਹੜੀਆਂ ਮੇਰੀਆਂ ਭੈਣਾਂ ਨੂੰ ਇਹ ਸੂਟ ਪਸੰਦ ਨੇ, ਸਕਰੀਨਸ਼ਾਟ ਲੈ ਕੇ ਸਾਨੂੰ ਕਾਲ ਜ਼ਰੂਰ ਕਰੋ, ਔਡਰ ਜ਼ਰੂਰ ਭੇਜੋ ਅਤੇ ਮੇਰੇ ਚੈਨਲ ਨੂੰ ਭੈਣਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਕਿ ਮੈਂ ਵੀ ਹੌਸਲੇ ਦੇ ਨਾਲ ਤੁਹਾਨੂੰ ਵਧੀਆ ਵਧੀਆ ਸੂਟਾਂ ਦੀ ਵੀਡੀਓ ਲੈ ਕੇ ਆਵਾਂ। ਅਗਲਾ ਸੂਟ ਇਹਦੇ ਵਿੱਚ ਪਿੰਕ ਸ਼ੇਡ ਦੇ ਵਿੱਚ ਹੈ। ਦੇਖੋ, ਕਿੰਨੀ ਸੋਹਣੀ ਸ਼ਰਟ ਨੈਕ ਬਣਿਆ ਹੋਇਆ ਹੈ ਅਤੇ ਇਹ ਉਹਦੇ ਵਿੱਚ ਹੀ ਬਰੀਕ ਪ੍ਰਿੰਟ ਦੇ ਵਿੱਚ ਪਿੰਕ ਕਲਰ ਦੀ ਬਾਟਮ ਬਣੀ ਹੋਈ ਹੈ, ਦੁਪੱਟਾ ਬਣਿਆ ਹੋਇਆ, ਬਹੁਤ ਖੁੱਲ੍ਹਾ ਦੁਪੱਟਾ ਹੈਗਾ। ਕੋਈ ਇਹੋ ਜਿਹਾ ਨਹੀਂ ਵੀ ਨਿੱਕੇ ਨਿੱਕੇ ਦੁਪੱਟੇ ਹੋਣਗੇ, ਪੂਰੀ ਪਿਓਰ ਵਾਲੀ ਕਾਟਨ ਹੋਊਗੀ। ਬਹੁਤ ਸੋਹਣੇ ਸੂਟ ਨੇ। ਮੇਰੀਆਂ ਭੈਣਾਂ ਜਲਦੀ ਤੋਂ ਜਲਦੀ ਗਰਮੀ ਦਾ ਫਾਇਦਾ ਉਠਾਉਣ ਅਤੇ ਆਪਣੇ ਸੂਟ ਦਾ ਸਕਰੀਨਸ਼ਾਟ ਲੈ ਕੇ ਜ਼ਰੂਰ ਭੇਜੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਅਗਲਾ ਸੂਟ ਇਹਦੇ ਵਿੱਚ ਦੇਖੋ, ਕਿੰਨਾ ਸੋਹਣਾ ਸੂਟ ਹੈ। ਬਲੈਕ ਕਲਰ ਦੀ ਸ਼ਰਟ ਹੈ, ਵਿੱਚ ਜਿਵੇਂ ਲੱਗਦਾ ਹੈਗਾ ਵੈਸੇ ਪ੍ਰਿੰਟਿੰਗ ਹੋਈ ਵੀ ਹੈ, ਵੈਸੇ ਦੂਰੋਂ ਐਵੇਂ ਲੱਗਦਾ ਜਿਵੇਂ ਵਰਕ ਹੋਇਆ ਹੋਇਆ। ਇਹਦੀ ਬਾਟਮ ਦੇਖੋ ਕਿੰਨੀ ਸੋਹਣੀ ਹੈ, ਦੁਪੱਟਾ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਹੈ। ਅਤੇ ਮੇਰੀਆਂ ਭੈਣਾਂ ਨੂੰ, ਮੈਨੂੰ ਪੂਰੀ ਉਮੀਦ ਹੈ ਕਿ ਮੇਰੀਆਂ ਭੈਣਾਂ ਇਹ ਸੂਟ ਜ਼ਰੂਰ ਪਸੰਦ ਕਰਨਗੀਆਂ। ਤੁਸੀਂ ਭੈਣਾਂ ਮੈਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਮੈਨੂੰ ਵੀ ਪਤਾ ਲੱਗ ਸਕੇ ਤੁਹਾਡੀ ਚੁਆਇਸ ਦਾ, ਕਿੱਦਾਂ ਦੀ ਤੁਹਾਡੀ ਚੁਆਇਸ ਹੈ। ਮੈਂ ਉਸ ਤਰ੍ਹਾਂ ਦੇ ਸੂਟ ਤੁਹਾਡੇ ਲਈ ਨਵੇਂ ਤੋਂ ਨਵੇਂ ਲੈ ਕੇ ਆਵਾਂ ਅਤੇ ਮੈਨੂੰ ਵੀ ਹੌਸਲਾ ਹੁੰਦਾ। ਚੈਨਲ ਨੂੰ ਸਬਸਕ੍ਰਾਈਬ ਕਰੋ ਜ਼ਰੂਰ। ਅਤੇ ਅਗਲਾ ਸੂਟ ਹੈ, ਇਹਦੇ ਵਿੱਚ ਦੇਖੋ ਕਿੰਨਾ ਸੋਹਣਾ ਸੂਟ ਹੈ।
ਆਫ ਵਾਈਟ ਕਲਰ ਦੇ ਵਿੱਚ ਫਲਾਵਰਾਂ ਦਾ ਪ੍ਰਿੰਟ ਬਣਿਆ ਹੋਇਆ, ਨੈਕ ਬਣਿਆ ਹੋਇਆ ਅਤੇ ਰੈੱਡ ਕਲਰ ਦੀ ਬਾਟਮ ਹੈ ਅਤੇ ਨਾਲ ਦੁਪੱਟਾ ਬਣਿਆ ਹੋਇਆ। ਦੁਪੱਟੇ ਦਾ ਵੀ ਬਾਰਡਰ ਬਹੁਤ ਸੋਹਣਾ ਬਣਿਆ ਹੋਇਆ। ਪਿਓਰ ਵਾਲੀ ਕਾਟਨ ਹੈ ਭੈਣੇ, ਤੁਹਾਨੂੰ ਕੱਪੜੇ ਦੇ ਵਿੱਚ ਕੋਈ ਵੀ ਕੰਪਲੇਨ ਨਹੀਂ ਹੋਊਗੀ। ਬਹੁਤ ਸੋਹਣੇ ਸੂਟ ਨੇ, ਮੇਰੀਆਂ ਭੈਣਾਂ ਨੇ ਬਹੁਤ ਪਸੰਦ ਕੀਤੇ ਨੇ। ਇਹ ਆਪਾਂ ਦੁਬਾਰਾ ਤੋਂ ਸਟਾਕ ਲੈ ਕੇ ਆਏ ਹਾਂ, ਪਹਿਲਾਂ ਵਾਲੇ ਆਪਣੇ ਕੋਲ ਖਤਮ ਸੀ। ਅਤੇ ਅਗਲਾ ਸੂਟ ਹੈ, ਇਹਦੇ ਵਿੱਚ ਦੇਖੋ ਕਿੰਨਾ ਸੋਹਣਾ ਕਲਰ ਬਣਿਆ ਹੋਇਆ। ਇਹ ਹੈਗਾ ਭੈਣੋ ਪੀਚ ਕਲਰ ਦੇ ਵਿੱਚ ਅਤੇ ਨੈਕ ਬਣਿਆ ਹੋਇਆ ਹੈ ਅਤੇ ਬਾਟਮ ਹੈਗੀ ਹੈ ਪੀਚ ਕਲਰ ਦੇ ਵਿੱਚ, ਬਰੀਕ ਪ੍ਰਿੰਟ ਹੈ ਅਤੇ ਦੁਪੱਟਾ ਹੈਗਾ। ਬਹੁਤ ਸੋਹਣੇ ਸੂਟ ਨੇ। ਇਹ ਪਹਿਲਾਂ ਵਾਲੇ ਸੂਟ ਨਾਲ ਦਾ ਅਤੇ ਇਸ ਵੀਡੀਓ ਦੇ ਵਿੱਚ ਅਸੀਂ ਕਾਟਨ ਦੀ ਸੂਟ ਲੈ ਕੇ ਆਏ ਹਾਂ। ਅਤੇ ਇਸ ਮੇ ਵੀਡੀਓ ਨੂੰ ਭੈਣੇ ਸਕਿੱਪ ਨਾ ਕਰਿਆ ਕਰੋ, ਸਾਰੀ ਵੀਡੀਓ ਧਿਆਨ ਦੇ ਨਾਲ ਸੁਣਿਆ ਕਰੋ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ, ਕੱਪੜੇ ਦਾ ਵੀ ਪਤਾ ਲੱਗ ਸਕੇ ਆਪਾਂ ਵੀਡੀਓ ਦੇ ਵਿੱਚ ਦੱਸਦੇ ਹਾਂ, ਅਤੇ ਤੁਹਾਨੂੰ ਸਾਰੇ ਸੂਟਾਂ ਦੀ ਪ੍ਰਿੰਟਿੰਗ ਦਾ ਪਤਾ ਲੱਗ ਸਕੇ। ਦੇਖੋ ਅਗਲੇ ਸੂਟ ਕਿੰਨੇ ਸੋਹਣੇ ਨੇ। ਇਹ ਵਾਲਾ ਸੂਟ ਹੈ ਭੈਣੋ, ਦੇਖੋ ਪ੍ਰਿੰਟਿੰਗ ਦੇ ਵਿੱਚ ਫਲਾਵਰਾਂ ਵਾਲੀ ਪ੍ਰਿੰਟਿੰਗ ਹੋਈ ਵੀ ਹੈ, ਕਿੰਨਾ ਸੋਹਣਾ ਪਿਆਰਾ ਜਿਹਾ ਕਲਰ ਹੈ। ਪਲੇਨ ਦਾਊਟ ਜਿਹਾ ਵਾਲੀ ਬਾਟਮ ਬਣੀ ਹੋਈ ਹੈ। ਦੁਪੱਟਾ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ। ਅਤੇ ਮੇਰੀਆਂ ਭੈਣਾਂ ਨੇ ਇਹਨਾਂ ਸੂਟਾਂ ਨੂੰ ਇੰਨਾ ਪਿਆਰ ਦਿੱਤਾ, ਇੰਨਾ ਪਿਆਰ ਦਿੱਤਾ ਕਿ ਆਪਾਂ ਤੋਂ ਸੂਟ ਇਹ ਪੂਰੇ ਨਹੀਂ ਹੋ ਰਹੇ। ਮੇਰੀਆਂ ਭੈਣਾਂ ਨੇ ਇੰਨੇ ਪਸੰਦ ਕੀਤੇ ਨੇ। ਤੁਸੀਂ ਵੀ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਜ਼ਰੂਰ ਭੇਜੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਮੈਂ ਸੋਹਣੇ ਸੋਹਣੇ ਸੂਟ ਤੁਹਾਡੇ ਲਈ ਲੈ ਕੇ ਆਵਾਂ। ਅਗਲਾ ਸੂਟ ਹੈ, ਇਹਦੇ ਵਿੱਚ ਬਲੈਕ ਨੈਕ ਬਣਿਆ ਹੋਇਆ, ਬਲੈਕ ਬਾਟਮ ਹੈ। ਕਈ ਮੇਰੀਆਂ ਭੈਣਾਂ ਵਰਕ ਵਾਲਾ ਨੈਕ ਪਸੰਦ ਕਰਦੀਆਂ ਨੇ, ਇਹ ਹਲਕਾ ਵਰਕ ਹੋਇਆ ਵੇ ਹੈ ਅਤੇ ਕਾਟਨ ਦਾ ਦੁਪੱਟਾ ਬਣਿਆ ਹੋਇਆ। ਬਹੁਤ ਸੋਹਣਾ ਸੂਟ ਹੈ। ਜਿਹੜੀ ਮੇਰੀ ਭੈਣਾਂ ਨੂੰ ਬਲੈਕ ਕਲਰ ਪਸੰਦ ਨੇ, ਇਹ ਉਹਨਾਂ ਦੇ ਲਈ ਸੂਟ ਹੈ। ਬਹੁਤ ਸੋਹਣਾ ਸ਼ਾਨਦਾਰ ਸੂਟ ਹੈ, ਬਹੁਤ ਸੋਹਣਾ ਦੁਪੱਟਾ ਹੈ। ਜਦੋਂ ਬਣ ਜਾਊਗਾ ਸੂਟ ਸਟਿਚਿੰਗ ਹੋ ਕੇ, ਬਹੁਤ ਸੋਹਣੀ ਲੁੱਕ ਆਉਂਦੀ ਹੈ ਸੂਟ ਦੀ। ਬਹੁਤ ਸੋਹਣੇ ਸੂਟ ਨੇ ਭੈਣੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਮੈਨੂੰ ਵੀ ਹੌਸਲਾ ਦਿਆ ਕਰੋ। ਮੈਂ ਵੀ ਤੁਹਾਡੇ ਹੌਸਲੇ ਦੇ ਨਾਲ ਹੀ ਵੀਡੀਓ ਪਾਉਂਦੀ ਹਾਂ। ਤੁਹਾਡੇ ਪਿਆਰ ਸਤਿਕਾਰ ਦੀ ਲੋੜ ਹੈ। ਅਤੇ ਅਗਲਾ ਵੀਡੀਓ ਦੇ ਵਿੱਚ ਮਿਲਦੇ ਹਾਂ ਸੋਹਣੇ ਸੂਟਾਂ ਦੇ ਨਾਲ ਮੇਰੀਆਂ ਭੈਣਾਂ।